ਗਾਡਰ ਉੱਪਰ ਤੇ ਵਜਨ ਵਜਨ ਪਾਣੀ ਖੜ ਗਿਆ, ਪਾਣੀ ਕਰਕੇ ਥੱਲੇ ਲੱਫ ਗਿਆ ਉਹ। ਮੂਚਣੇ ਕਰਕੇ ਉਹ ਵਜਨ ਪਿਆ ਥੱਲੇ ਨੂੰ, ਅੰਦਰ ਨੂੰ ਗਿਰ ਗਿਆ। ਇੱਕ ਗਾਡਰ ਦਾ ਥੱਲੇ ਦੱਬ ਲਈ ਗਰਦਨ, ਇੱਕ ਮੂੰਹ 'ਤੇ ਵੱਜ ਗਿਆ, ਵੱਢ ਹੋ ਗਿਆ।
ਜਿਹੜੇ ਪਏ ਸੀਗੇ ਉਹਨਾਂ ਦਾ ਕੀ ਨਾਮ ਹੈ, ਕਿੰਨੀ ਕੁ ਉਮਰ ਸੀਗੀ?
ਹਜ਼ਾਰਾ ਸਿੰਘ।
ਕਿੰਨੀ ਕੁ ਉਮਰ ਸੀ?
ਹੋ ਗਈ ਪੰਜਾਹ ਕੁ ਦੇ ਗੇੜ 'ਚ ਹੈਗਾ।
ਇਕੱਲੇ ਉਹੀ ਪਏ ਸੀਗੇ, ਹੋਰ ਫੈਮਿਲੀ?
ਉਹੀ ਤਾਂ ਬਾਕੀ ਇੱਥੇ ਮੈਸਾਂ ਦੀਆਂ, ਇੱਕ ਕੱਟੂ ਉਰੇ ਦੱਬ ਹੋਇਆ ਤਾਂ ਇੱਕ ਮੈਸ ਉੱਥੇ ਖੜੀ ਸੀ ਸਾਈਡ ਤੇ।
ਇਹ ਕਿੰਨੇ ਕੁ ਵਜੇ ਦੀ ਘਟਨਾ, ਕਿੰਨੇ ਕੁ ਵਜੇ ਵਾਪਰੀ?
ਸਾਢੇ ਕੁ ਅੱਠ ਅੱਠ ਕੁ ਹਾਂ, ਸਾਢੇ ਕੁ ਅੱਠ ਵਜੇ ਦੀ।
ਅੱਠ ਵੱਜ ਕੇ ਪੱਚੀ ਮਿੰਟ ਦੀ।
ਕਿਹੜਾ ਪਿੰਡ ਹੈ ਜੀ ਇਹ?
ਫਿਰੋਜ਼ਪੁਰ।
ਇੱਕੋਦਮ ਜਦ ਗਿਰੇ ਨਾ ਤੇ ਅਸੀਂ ਇੱਥੇ ਦੇ ਨਾਲ ਹੀ ਸਾਡਾ ਘਰ ਆ, ਆਏ ਅਸੀਂ ਤੇ ਜਦ ਦੇਖਿਆ ਮੈਂ ਇੱਥੇ ਇੱਧਰ ਖੜ੍ਹੀ ਸੀ, ਕੱਟੀ ਇੱਧਰ, ਤੇ ਫਿਰ ਉਹਨਾਂ ਨੂੰ ਬੁਲਾਇਆ ਗਿਆ ਜਿਹੜੇ ਹਜ਼ਾਰਾ ਸਿੰਘ ਦੇ ਸੁਪੁੱਤਰ ਆ, ਉਹਨਾਂ ਨੂੰ ਬੁਲਾ ਕੇ ਫਿਰ ਬੁਲਾਏ ਤਾਂ ਬੁਲਾਏ ਤਾਂ ਉਹਨਾਂ ਨੇ ਦੱਸਿਆ ਵੀ ਡੈਡੀ ਵੀ ਇੱਥੇ ਹੀ ਨੀਚੇ ਆ। ਫਿਰ ਤਾਂ ਅੱਠ ਵੱਜ ਕੇ ਪੱਚੀ ਮਿੰਟ ਦੇ ਜਾਣੀ ਗਿਰ ਗਿਆ, ਤਾਂ ਫਿਰ ਉਹਨਾਂ ਨੂੰ ਬੁਲਾ ਕੇ ਤਾਂ ਫਿਰ ਇੱਥੇ ਉਹ ਗਾਡਰ ਉੱਥੇ ਪਏ ਸੀਗੇ ਤੇ ਤਾਂ ਉਹਨਾਂ ਨੂੰ ਫਿਰ ਜੱਦੋ ਜਹਿਦ ਕਰਕੇ ਕੱਢਿਆ ਗਿਆ, ਤਾਂ ਮ- ਮ੍ਰਿਤਕ ਤਾਂ ਇੱਥੇ ਹੀ ਹੋ ਗਏ ਸੀ।
ਕੀ ਹਾਲਾਤ ਆ ਉਹਨਾਂ ਦੇ, ਕਿੱਦਾਂ ਅਹ,
ਹਾਲਾਤ ਮੂੰਹ ਵੱਢ ਹੋ ਗਏ ਤੇ।
ਇੰਨੇ ਐ ਨਹੀਂ ਜ਼ਿਆਦਾ, ਬਸ ਮੀਡੀਅਮ ਕਲਾਸ ਦੇ ਗਰੀਬ ਗਰੀਬੀ ਦਾ ਬਈ ਆ।
ਉਹ ਗਾਡਰ ਲੱਗ ਗਿਆ ਨਾ ਉੱਪਰ ਤੇ ਸਿੱਧਾ ਗਾਰਡ ਨੇ।
ਬਸ ਉੱਪਰ ਦੇ ਗਾਡਰ ਵੱਜਿਆ ਪੈ, ਗਰੀਬੀ ਦਾ ਬਈ ਆ ਬਸ।
ਜਿੱਦਾਂ ਪਾਠ ਕਰਦੇ ਸੀ ਉੱਦਾਂ ਹੀ ਇੱਕਦਮ ਮੂਹਰੇ ਨੂੰ ਹੋ ਗਏ ਤੇ ਉੱਥੇ ਜਾ ਕੇ ਗਾਡਰ ਗੁਡਰ ਚੱਕਿਆ ਤਿੰਨ ਚਾਰ ਜਣਿਆਂ ਨੇ, ਤਾਂ ਆਹ ਫੇਸ ਇੱਕ ਸਾਈਡ ਪੂਰਾ ਉਹਨਾਂ ਦਾ ਫਿਸ ਗਿਆ, ਖਤਮ ਹੋ ਗਿਆ।
ਕਿੰਨੀ ਉਮਰ ਸੀਗੀ? ਕਮਾਉਣ ਵਾਲੇ ਕੌਣ ਕੌਣ ਆ ਉਹਨਾਂ ਦੇ?
ਕਮਾਉਣ ਵਾਲੇ ਤਾਂ ਜੀ ਬਸ ਆਪਣਾ ਆਈ ਚਲਾਈ ਹੋਇਆ ਤੇ ਇੱਕ ਮੁੰਡਾ ਤਾਂ ਵਿਚਾਰੇ ਹੈਂਡੀਕੈਪਡ ਆ, ਦੂਜਾ ਕਿਤੇ ਉਹ ਕਰਦਾ ਸਿਕਿਉਰਿਟੀ ਗਾਰਡ ਲੱਗਿਆ ਵਾ ਰੋਪੜ, ਇੱਕ ਮੁੰਡਾ ਸਿਟੀ you ਚ ਹੈ। ਉਹਨਾਂ ਦਾ ਜ਼ਮੀਨ ਜਾਇਦਾਦ ਆਪਣੇ ਕੋਲ ਠੀਕ ਠੀਕ ਹੈ, ਇੰਨੀ ਕੋਈ ਨਹੀਂ ਹੈ ਬਾਈ, ਕਾਈ ਚਲਾਈ ਲਾ ਲਓ, ਵਧੀਆ ਸਰਕਲ ਚੱਲਦਾ ਹੈ।
ਠੀਕ ਹੈ। ਕੀ ਹੋਇਆ ਤੁਹਾਡਾ? ਕੀ ਹੈ, ਕੀ ਨਾਮ ਹੈ ਤੁਹਾਡਾ, ਕੀ ਹੋਇਆ ਤੁਹਾਡੇ ਫਾਦਰ ਸਾਹਿਬ ਨਾਲ?
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ। ਅਸੀਂ ਜਦ ਮੈਂ ਇੱਥੇ ਤੇ ਗਿਆ, ਮੈਂ ਡਿਊਟੀ ਚੱਲ ਗਿਆ ਤਾ ਜੀ ਥੀਮ ਪਾਰਕ ਚਮਕੌਰ ਸਾਹਿਬ ਜੀ। ਅਤੇ ਬਾਅਦ ਜਦ ਵੀ ਮੈਨੂੰ ਫੋਨ ਆਇਆ ਬਾਅਦ ਵਿੱਚ, ਕਹਿੰਦੇ ਛੱਤ ਗਿਰ ਗਈ ਜੀ ਕੋਠੇ ਦੀ, ਛੱਤ ਦੇ ਥੱਲੇ ਦੱਬਿਆ ਪਿਆ ਦਿਖਿਆ ਜੀ ਸਾਨੂੰ ਤਾਂ। ਉੱਥੇ ਉਹਦੇ ਸਿਰ 'ਤੇ ਸੱਟ ਵੱਜੀ ਜੀ, ਬਹੁਤ ਬੁਰਾ ਹਾਲ ਹੋਇਆ ਜੀ। ਮਾਰ ਜਦ ਡੈਥ ਹੋ ਗਈ, ਥੋੜ੍ਹੀ ਡੈਥ ਹੋ ਗਈ ਜੀ। ਇਹਨੂੰ ਲੈ ਕੇ ਗਏ ਹਸਪਤਾਲ ਨੂੰ ਜੀ, ਰੋਪੜ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਢੇ ਕੁ ਅੱਠ ਵਜੇ ਦੀ ਗੱਲ ਹੈ ਜੀ।
ਛੱਤ ਗਿਰਨ ਦਾ ਕੀ ਕਾਰਨ ਹੋਇਆ ਜੀ?
ਛੱਤ ਗਿਰਨ ਦਾ ਕੋਈ ਕਾਰਨ ਨਹੀਂ, ਛੱਤ ਤਾਂ ਬਿਲਕੁਲ ਸਹੀ ਸੀ ਜੀ, ਪਰ ਮੀਂਹ ਕਣੀ ਨੀਚੇ ਜਿਹੜੇ ਮੀਂਹ ਕਣੀ ਦੇ ਪਾਣੀ ਪੂਣੀ ਦੇ ਕਰਕੇ ਨੀਚੇ ਗਿਰ ਗਈ ਜੀ। ਇਹ ਮੀਂਹ ਪਈ ਗਿਆ ਸਾਰੀ ਰਾਤ ਦਾ ਜੀ, ਉਹਦੇ ਕਰਕੇ ਗਿਰ ਗਈ ਜੀ। ਬਾਕੀ ਛੱਤ ਦਾ ਬਿਲਕੁਲ ਕੋਈ ਬਾਲਾ ਨਹੀਂ ਦਾ, ਸਾਰਾ ਕੁਝ ਸਭ ਕੁਝ ਠੀਕ ਸੀਗਾ, ਗਾਰਡਰ ਸੀਗੇ ਥੱਲੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।